ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਜੀ ਆਪਾਂ ਪਿੰਡ ਬਾਠ ਤੇ ਮਿੱਤਰੋ ਤਹਿਸੀਲ ਆ ਇਹਨੂੰ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਨਗ, ਜਿਹਦੇ ਚੋਂ ਤਿੰਨ ਮਿੱਤਰੋ ਕੱਟੀਆਂ ਤੇ ਤਿੰਨੇ ਮੁਰ੍ਹਾ ਨਸਲ ਦੀਆਂ। ਜੇ ਆਪਾਂ ਉਮਰ ਦੀ ਗੱਲ ਕਰੀਏ, ਇਹਨਾਂ ਦੀ ਉਮਰ ਮਿੱਤਰੋ ਤਕਰੀਬਨ
2 ਸਾਲ ਸਾਡੇ
12 12 13 13 ਮਹੀਨੇ ਤਕਰੀਬਨ ਇਹਨਾਂ ਦੀ ਉਮਰ ਹੈ। ਫੇਸ ਕੁਆਲਟੀਆਂ ਤਿੰਨਾਂ ਦੀਆਂ ਮਿੱਤਰੋ ਸੋਹਣੀਆਂ ਤੇ ਥਣਾਂ ਦੀ ਬਣਤਰ ਆਪਾਂ ਦਿਖਾਵਾਂਗੇ, ਮੋਟਾ ਥਣ ਬਣੂਗਾ ਤੇ ਕੱਦ ਕਾਠ ਜਿਹੜੇ ਆਪਾਂ ਕਹਿੰਦੇ ਵੀ ਤਿੰਨਾਂ ਦੇ ਤਕਰੀਬਨ ਜਿੱਡੀ ਕੁ ਉਮਰ ਦੇ ਹਿਸਾਬ ਨਾਲ ਹੁੰਦੇ ਓਡੇ ਕੁ ਹੀ ਹੈ। ਫੇਸ ਕੁਆਲਿਟੀ ਬਹੁਤ ਸੋਹਣੀ।
ਥਣ ਦਿਖਾ ਦੇ ਇਹਦੇ ਵੀ।
ਤੇ ਦੂਜੇ ਨੰਬਰ ਤੇ ਇਹਦੇ ਵੀ ਆਪਾਂ ਤੁਹਾਨੂੰ ਥਣ ਦਿਖਾਵਾਂਗੇ, ਕਿਉਂਕਿ ਕੋਈ ਵੀ ਭਰਾ ਚੱਲ ਕੇ ਕੋਈ ਸਾਖ ਨਹੀਂ, ਕੋਈ ਫੋਟ ਨਹੀਂ, ਕੱਲਾ ਕੱਲਾ ਥਣ ਮਿੱਤਰੋ ਦਿਖਾਈ ਦਿੰਦਾ ਹੈ। ਤੇ ਤੀਜੇ ਨੰਬਰ ਤੇ ਫੇਰ ਖੜੀ ਹੈ ਜੀ, ਇਹਦੀ ਵੀ ਸਿੰਗ ਦੀ ਬਣਤਰ ਬਹੁਤ ਸੋਹਣੀ ਹੈ। ਇਹ ਥੋੜ੍ਹੀ ਜਿਹੀ ਮਿੱਤਰੋ ਉੱਪਰ ਤੋਂ ਡਰਦੀ ਆ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਇਹ ਡਰਦੀ ਡਰਦੀ ਵੀ ਨਹੀਂ ਲੈ,
ਕੋਈ ਗੱਲ ਨਹੀਂ, ਕੋਈ।
ਡਰਦੀ ਵੀ ਨਹੀਂ।
ਬਾਈ ਸੁਖਜੀਤ ਦੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਹਾਂ।
ਪਿੰਡ
ਬਾਈ ਕੋਲੇ ਤਿੰਨ ਕੱਟੀਆਂ ਵਿਕਾਊ ਆ, ਚੌਥੀ ਮਿੱਤਰੋ ਮੱਝ ਵਿਕਾਊ ਆ।
ਸੱਜਰ ਮੱਝ ਆ ਦੋਨੇ ਆ।
ਤੇ ਮੱਝ ਨੂੰ ਸੂਈ ਨੂੰ ਤਕਰੀਬਨ ਡੇਢ ਕੁ ਮਹੀਨਾ ਹੋ ਗਿਆ ਹੋਣਾ ਸੂਈ ਨੂੰ। ਤੇ ਦੁੱਧ ਦੀ ਆਪਾਂ ਗੱਲਬਾਤ ਕਰਾਂਗੇ।
9 10 ਦਿੰਦੀ ਆ, 9 ਕਹਿ ਕੇ ਦੇ
ਤੇ ਬਾਈ ਕਹਿੰਦਾ ਵੀ 10 ਲੀਟਰ ਇਹ ਦੁੱਧ ਦਿੰਦੀ ਆ, ਪਰ 9 ਕਹਿ ਕੇ ਮਿੱਤਰੋ ਆਪਾਂ ਦੇਵਾਂਗੇ।
ਸੀਲ ਪੂਰੀ ਹੈ।
ਸਿੰਗ ਤੁਸੀਂ ਦੇਖ ਸਕਦੇ ਹੋ, ਥਣ ਲੇਵੇ ਦੀ ਸਾਫ਼ ਹੈ। ਤੇ ਮੁੱਲ ਵੀ ਤੁਹਾਨੂੰ ਦੱਸਦੇ ਆ, ਉਸ ਤੋਂ ਬਾਅਦ ਆਪਾਂ ਦੱਸਾਂਗੇ ਫੋਨ ਨੰਬਰ। ਜੇ ਆਪਾਂ ਕੱਟੀਆਂ ਦਾ ਮਿੱਤਰੋ ਮੁੱਲ ਕਰੀਏ ਤਾਂ ਤਿੰਨਾਂ ਦਾ ਬਾਈ ਕਹਿੰਦਾ ਵੀ ਮੁੱਲ ਹੈਗਾ 50,000। ਜਿਹੜੇ ਵੀ ਭਰਾ ਨੂੰ ਲੋੜ ਆ ਤਾਂ ਫੋਨ ਚੱਕ ਲਓ ਮਿੱਤਰੋ, ਘੰਟੀ ਘੁਮਾ ਦਿਓ।
ਨੰਬਰ ਸੁਖਜੀਤ ਦੇ ਨੂੰ
ਤੇ ਦੂਜਾ ਹੈਗਾ ਜੀ, ਜੇ ਆਪਾਂ ਮੱਝ ਦਾ ਮੁੱਲ ਕਰੀਏ ਜੀ, ਮੱਝ ਦਾ ਮੁੱਲ ਹੈਗਾ ਜੀ 72,000। ਥੋੜ੍ਹੀ ਜਿਹੀ ਓਪਰਾ ਕਰਦੀ ਹੈ। 10 ਲੀਟਰ ਬਾਈ ਕਹਿੰਦਾ ਦੁੱਧ ਹੈ, 9 ਕਹਿ ਕੇ ਬਾਈ ਕਹਿੰਦਾ ਦੇਵਾਂਗੇ।
ਸੀਲ ਪੂਰੀ
ਤੇ ਦੂਜੇ ਸੂਏ ਮਿੱਤਰੋ ਇਹ ਸੂਈ ਵੀ ਹੈ ਤੇ ਮਗਰ ਕੱਟਾ।
ਆ ਸੀ।
ਇਹਦਾ ਮੁੱਲ ਹੈਗਾ ਜੀ 72,000
ਬਾਕੀ ਛੋੜ ਕਰ ਲਾਂਗੇ।
ਤੇ ਇਹਨਾਂ ਦਾ ਮੁੱਲ ਹੈਗਾ ਜੀ ਮਿੱਤਰੋ 50,000।
ਬਾਹਰ ਘਾਟ ਬਾਤ
ਤੇ ਮਾੜਾ ਮੋਟਾ 19 21 ਬਾਈ ਕਹਿੰਦਾ ਵੀ ਕਰ ਲਾਂਗੇ ਜਿਹੜਾ ਭਰਾ ਫੋਨ ਲਾਊਗਾ। ਤਸੱਲੀ ਮਿੱਤਰੋ ਤੁਸੀਂ ਆਪ ਕਰਨੀ ਹੈ, ਮੱਝ ਦੀ ਧਾਰ ਚੋ ਕੇ ਕਰ ਸਕਦੇ ਹੋ, ਇਹਨਾਂ ਦਾ ਤੁਸੀਂ ਕੋਲੇ ਆ ਕੇ ਦੇਖ ਸਕਦੇ ਹੋ। ਤਿੰਨਾਂ ਦੇ ਕੱਦ ਠੀਕ ਹੈ, ਕੋਈ ਬਹੁਲੇ ਛੋਟੇ ਵੀ ਨਹੀਂ ਤੇ ਸਿੰਗਾਂ ਦੀਆਂ ਬਣਤਰਾਂ ਬਹੁਤ ਸੋਹਣੀਆਂ, ਕੁੰਡੇ ਸਿੰਗ ਮਿੱਤਰੋ ਬਣਾਉਣਗੀਆਂ, ਕਿਉਂਕਿ ਹੁਣੇ ਮਿੱਤਰੋ ਇਹ ਮੋੜ ਰਹੀਆਂ ਨੇ।
ਪਹਿਲੀ ਦੀ ਵੱਧ ਬਣਾ ਦੇ, ਪਹਿਲੀ ਦੀ ਵੱਧ ਬਣਾ।
ਤੇ ਬਾਈ ਨੰਬਰ ਆਪਣਾ ਕਿੰਨਾ ਹੈ?
ਨੰਬਰ ਬਾਈ ਜੀ 62843 29750।
ਹਾਂਜੀ, 62843 29750।
50, ਹਾਂ ਬਾਈ ਜੀ।
ਮੁੱਲ ਤਿੰਨਾਂ ਦਾ 50,000 ਹੈ ਤੇ ਇਹਦਾ ਮੁੱਲ 72,000 ਹੈ।
ਹਾਂ। ਹਾਂ, ਕੋਈ ਮਾੜੀ ਮੋਟੀ ਮਾਨਤਾਨ ਕਰਾਂਗੇ ਜੀ।
ਮਾਣ ਤਾਣ ਹੋ ਜਾਊਗਾ ਜਿਹੜੇ ਵੀ ਭਰਾ ਨੂੰ।
ਵੀਡੀਓ ਸ਼ੇਅਰ ਕਰਕੇ ਆਊ ਜਿਹੜਾ ਆਪਣੀ ਜੀ, ਮਾਨਤਾਨ ਪੂਰਾ ਕਰਾਂਗੇ।
ਓਕੇ ਜੀ, ਓਕੇ। ਸ਼ੇਅਰ ਕਰਕੇ ਬਾਈ ਕਹਿੰਦਾ ਵੀ ਜਿਹੜਾ ਆਊਗਾ ਉਹਦਾ ਮਾਣ ਤਾਣ ਕਹਿੰਦਾ ਬਾਈ ਕਹਿੰਦਾ ਸਪੈਸ਼ਲ ਕਰਾਂਗੇ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ। ਸੋ ਮਿੱਤਰੋ, ਕਾਫੀ ਵੀਡੀਓ ਹੋਰ ਵੀ ਆ ਰਹੀਆਂ, ਇੱਕ ਤੋਂ ਬਾਅਦ ਇੱਕ ਕੱਟੀ ਦੀ ਹੋਰ ਵੀ ਵੀਡੀਓ ਆ ਰਹੀ ਹੈ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ। ਧੰਨਵਾਦ।